ਅੱਜ ਵਿਧਾਨ ਸਭਾ ਦੇ ਵਿੱਚ ਡੇਰਾਬੱਸੀ ਤੋਂ ਵਿਧਾਇਕ ਕੁਲਜੀਤ ਰੰਧਾਵਾ ਆਪਣੇ ਮਸਲੇ ਚੱਕਦੇ ਹੋਏ ਨਜ਼ਰ ਆਏ ਤੇ ਖੁਦ ਆਪਦੀ ਸਰਕਾਰ ਦੇ ਹੀ ਮੰਤਰੀ ਨੂੰ ਬੇਬਾਕੀ ਅੰਦਾਜ਼ ਦੇ ਨਾਲ ਮਿਲਦੇ ਹੋਏ ਨਜ਼ਰ ਆਏ। ਗੱਲ ਕਰਾਂਗੇ, ਸਾਡੇ ਨਾਲ ਮੌਜੂਦ ਨੇ ਰੰਧਾਵਾ ਸਾਹਿਬ। ਅੱਜ ਤੁਸੀਂ ਮਸਲੇ ਚੱਕਦੇ ਹੋਏ ਨਜ਼ਰ ਆਏ, ਅੱਜ ਚੁੱਪ ਦਿਖਾ ਰਹੇ ਹੋ, ਇਹ ਕੀ ਵਜ੍ਹਾ?
ਦੇਖੋ, ਇਹ ਜਿਹੜੀ ਚੁੱਪੀ ਹੈ ਨਾ, ਇਹਦੇ 'ਚ ਖੁਸ਼ੀ ਹੈ, ਇਹਦੇ 'ਚ ਬਹੁਤ ਵੱਡੀ ਖੁਸ਼ੀ ਹੈ। ਮੇਰੇ ਲਈ ਅੱਜ ਬੜਾ ਖੁਸ਼ੀ ਦਾ ਦਿਨ ਹੈ, ਮੈਂ ਤਾਂ ਕਹੂੰਗਾ ਪਵਿੱਤਰ ਦਿਨ ਹੈ ਕਿ ਮੇਰੇ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਜੀ ਮਾਨ ਹੋਰਾਂ ਨੇ ਜਿਹੜਾ ਇੱਕ ਇਤਿਹਾਸਕ ਫੈਸਲੇ ਬਾਰੇ ਭਾਂਖਰਪੁਰ ਪਿੰਡ, ਮੇਰਾ ਦਿਹਾਤ ਦਾ ਪਿੰਡ, ਸਭ ਤੋਂ ਪਛੜਿਆ ਹੋਇਆ ਇਲਾਕਾ ਜਿਹੜਾ ਡੇਰਾਬੱਸੀ ਹਲਕੇ ਦਾ Punjab ਚੋਂ, ਉੱਥੇ ਇੱਕ NOC ਦੀ ਅਨਾਉਂਸਮੈਂਟ ਕਰਕੇ ਆਏ ਸੀ। ਉਹ ਤੁਸੀਂ ਦੱਸ ਰਹੇ ਹੋ ਜੀ ਆ ਤੁਹਾਡੇ ਕੈਮਰੇ ਤੇ ਆ ਸਾਰੇ ਕੀ ਕੁਝ ਹੋਣ ਵਾਲਾ। ਇਸ ਕਰਕੇ ਮੈਂ ਜਦ ਤੱਕ ਮੁੱਖ ਮੰਤਰੀ ਸਾਹਿਬ ਕੋਈ ਅਨਾਉਂਸਮੈਂਟ ਨਹੀਂ ਕਰਦੇ, ਉਦ ਤੱਕ ਤਾਂ ਇੱਕ ਐਮਐਲਏ ਦਾ ਫਰਜ਼ ਬਣਦਾ ਚੁੱਪ ਹੀ ਰਵੇ।
ਬਿਲਕੁਲ ਗੱਲ ਚੁੱਪ ਰਹੇ। ਅੱਜ ਵੱਡੀ ਅਨਾਉਂਸਮੈਂਟ ਕਰਨ ਜਾ ਰਹੇ ਆ, ਬਿੱਲ ਤਾਂ ਪਾਸ ਹੋ ਗਿਆ, ਹੁਣ ਉੱਤੇ ਬਹਿਸ ਰਹਿ ਗਈ ਹੋਣੀ, ਲੱਗਦਾ ਪਾਸ ਹੋ ਜਾਏਗਾ, ਆਮ ਲੋਕਾਂ ਨੂੰ ਵੀ ਰਾਹਤ ਮਿਲੇਗੀ। ਤੁਸੀਂ ਮਸਲਾ ਪਹਿਲਾਂ ਵੀ ਚੱਕਦੇ ਨੇ।
ਦੇਖੋ ਛੋਟੇ ਵੀਰ, ਗੱਲ ਇਹ ਹੈ ਵੀ ਮੇਰਾ ਮੁੱਖ ਮੰਤਰੀ ਵਿਜ਼ਨਰੀ ਮੁੱਖ ਮੰਤਰੀ ਨੇ, ਔਰ ਅੱਜ ਤਾਂ ਮੈਂ ਕਹਿੰਦਾ ਸਭ ਤੋਂ ਵੱਡੀ ਗੱਲ ਹੈ ਵੀ ਜਿਹੜੇ ਸਾਡੇ ਵਿਰੋਧੀ ਧਿਰ ਵਾਲੇ ਲੋਕ ਨੇ, ਜਿਹੜੇ ਸਾਡੇ ਇਸ ਪਾਸੇ ਬੈਠੇ ਨੇ, ਅੱਜ ਮਾਨ ਸਾਹਿਬ ਨੂੰ ਉੱਠ ਕੇ ਉਹਨਾਂ ਨੂੰ ਵਧਾਈ ਦੇਣੀ ਚਾਹੀਦੀ ਹੈ ਜੇ ਬਿੱਲ ਸਾਰਾ ਪਾਸ ਹੁੰਦਾ। ਔਰ ਮੈਂ ਕਹਿੰਦਾ ਉਹਨਾਂ ਨੂੰ ਸਗੋਂ ਅੱਜ ਬਿਲਕੁਲ ਇਸ ਬਿੱਲ ਬਿੱਲ ਦੇ ਵਿੱਚ ਹਾਮੀ ਭਰਨੀ ਚਾਹੀਦੀ ਹੈ ਕਿ Punjab ਹਿਤੈਸ਼ੀ, Punjab ਦੇ ਹਿੱਤਾਂ ਦੇ ਉੱਪਰ ਹਿੱਤਾਂ ਦੀ ਰਾਖੀ ਕਰਨ ਵਾਲੇ ਮੁੱਖ ਮੰਤਰੀ ਨੇ ਇੱਕ ਇਤਿਹਾਸਕ ਫੈਸਲਾ ਡੇਰਾਬੱਸੀ ਵਾਸਤੇ ਇਕੱਲੇ ਨਹੀਂ, Punjab ਵਾਸਤੇ ਫੈਸਲਾ ਲਿਆ। ਔਰ Punjab ਦੇ ਵਾਸੀਆਂ ਲਈ ਇਹ ਇੱਕ ਉਹ ਤਲਵਾਰ ਸੀ ਜਿਹੜੀ ਹਰ ਟਾਈਮ ਐ ਲਟਕੀ ਹੋਈ ਸੀ ਉੱਪਰ ਵੀ ਪਤਾ ਨਹੀਂ ਇਹਦਾ ਕਦੋਂ ਕੋਈ ਨੁਕਸਾਨ ਕਰ ਜੇ। ਉਹ ਤਲਵਾਰ ਅੱਜ ਮੈਨੂੰ ਲੱਗਦਾ, ਮੇਰਾ ਅਧਿਕਾਰ ਤਾਂ ਨਹੀਂ, ਮੈਂ ਅੱਜ ਪਹਿਲਾਂ ਹੀ ਜਦ ਤੱਕ ਸੀਐਮ ਸਾਹਿਬ ਅਨਾਉਂਸਮੈਂਟ ਨਹੀਂ ਕਰਦੇ ਕੋਈ ਕਹਿਦਾ, ਪਰ ਮੈਨੂੰ ਲੱਗਦਾ ਅੱਜ ਅੰਬ ਨੂੰ ਬੂਰ ਜ਼ਰੂਰ ਲੱਗੇਗਾ।
ਅੱਜ ਅੰਬ ਨੂੰ ਬੂਰ ਲੱਗਿਆ ਹੈ, ਬਿੱਲ ਪਾਸ ਹੋ ਜਾਣਾ ਜਲਦੀ, ਲੋਕਾਂ ਨੂੰ ਰਾਹਤ ਮਿਲੂਗੀ। ਪੰਜ ਸੌ ਗਜ਼ ਤੱਕ ਦੇ ਜੋ ਪਲਾਟ ਸੀ ਉਹਨਾਂ ਦੇ NOC ਦੀ ਸ਼ਰਤ ਖਤਮ ਹੋ ਰਹੀ ਆ। ਤੁਹਾਡੇ ਏਰੀਆ 'ਚ ਬਹੁਤ ਸਾਰੇ ਅਜਿਹੇ ਫਲੈਟ ਨੇ, ਜਾਂ ਤੁਹਾਡਾ ਏਰੀਆ ਕਈ ਵੇਲੇ ਪਿਛੜਾ ਗਿਣਿਆ ਜਾਂਦਾ ਸੀਗਾ, ਕੀ ਕਹਿੰਦੇ?
ਅਰੇ ਭਾਈ, ਇਹ ਮੇਰਾ ਇਲਾਕਾ ਪਿਛੜਿਆ ਵਾ ਨਾ ਸਮਝ, ਇਹ ਤਾਂ ਗੜਗਾਵਾਂ ਬਣ ਰਿਹਾ। ਇਹ ਹਮਾਰੇ ਮੁੱਖ ਮੰਤਰੀ ਕੀ ਬਹੁਤ ਕਿਰਪਾ, ਉਹੀ ਮਾਨੂੰ ਬਹੁਤਾ ਪਛੜਿਆ ਵੀ ਨਾ ਸਮਝੀ, ਉਹੀ ਵੀ ਨਹੀਂ ਕਭੀ ਹੋਏ ਕਰ ਕਦੀ ਹੋਏ ਕਰਤਾ। ਉਹ ਜਦੋਂ ਪੁਰਾਣੇ ਸਮੇਂ ਸੀ, ਟਿੰਡਾਂ ਵਾਲੇ ਖੂਹ ਹੁੰਦੇ ਸੀਗੇ, ਬੋਤੇ ਹੁੰਦੇ ਸੀਗੇ, ਬਲਦਾਂ ਨਾਲ ਖੂਹ, ਔਰ ਉਦੋਂ ਬਾਅਦ ਤੁਸੀਂ ਕੋਹਲੂ ਬਲਦਾਂ ਵਾਲੇ। ਇਹ ਤਾਂ ਵਿਰਾਸਤੀ ਹੈ, ਇਹ ਤਾਂ ਜਿਹੜੀ ਪੁਆਧ ਦਾ ਇਲਾਕਾ ਹੈ ਮੇਰਾ ਡੇਰਾਬੱਸੀ ਹਲਕਾ, ਇੱਥੇ ਤਾਂ ਕੁੜੀਆਂ ਮੁੰਡਿਆਂ ਦੇ ਰਿਸ਼ਤੇ ਨਹੀਂ ਸੀ ਲੋਕ ਕਰਦੇ, ਕਹਿੰਦੇ ਲੋਕ ਭੁੱਖੇ ਮਰ ਜਾਂਦੇ ਨੇ, ਫਲੱਡ ਆਉਂਦਾ ਜੀ, ਫਸਲਾਂ ਰੁੜ ਜਾਂਦੀਆਂ। ਮੇਰਾ ਖੁਦ ਜਿੱਥੇ ਘਰ ਹੈ ਛੋਟੇ ਵੀਰ, ਮੇਰੇ ਬਾਪੂ ਦੀ ਸੌ ਕਿੱਲਾ ਜ਼ਮੀਨ ਸੀਗੀ, ਆ ਖਾਣ ਜੋਗੇ ਦਾਣੇ ਨਹੀਂ ਸੀ ਹੁੰਦੇ। ਜਦੋਂ ਫਸਲ ਬਣ ਜਾਂਦੀ ਸੀ, ਘੱਗਰ ਫਲੱਡ ਆਉਂਦਾ, ਸਭ ਕੁਝ ਰੋੜ ਕੇ ਲੈ ਜਾਂਦਾ ਸੀਗਾ। ਅੱਜ ਉਹੀ ਧਰਤੀ ਸਵਰਗ ਬਣਿਆ ਪਿਆ। ਹੁਣ ਅੱਜ ਲੋਕ ਬਾਹਰੋਂ ਪੁੱਛਦੇ ਯਾਰ, ਉਹ ਯਾਰ ਉਹ ਘਰੇ ਰਿਸ਼ਤਾ ਕਰਨਾ, ਲੋਕ ਦੇਖਦੇ ਨਹੀਂ ਵੀ ਬੱਚੀ ਕੌਣ ਹੈ, ਕਿਵੇਂ ਦੀ ਹੈ ਕਿ ਨਹੀਂ। ਉਹ ਯਾਰ ਡੇਰਾਬੱਸੀ ਹਲਕੇ 'ਚ ਕੁੜੀ ਵਿਆਹੁਣੀ ਹੈ, ਜੀਰਕਪੁਰ ਵਿਆਹੁਣੀ ਹੈ, ਡੇਰਾਬੱਸੀ ਲਾਲੜੂ ਵਿਆਹੁਣੀ ਹੈ। ਆ ਸੌ ਦਾ ਸੌ ਪਿੰਡ ਹੈ, ਸਵਰਗ ਬਣਿਆ ਪਿਆ ਛੋਟੇ ਵੀਰ। ਬਸ ਇੱਕ ਥੋੜ੍ਹੀ ਜਿਹੀ ਕਮੀ ਰਹਿ ਗਈ, ਮੈਂ ਮੁੱਖ ਮੰਤਰੀ ਸਾਹਿਬ ਤੋਂ ਮੰਗਿਆ ਸੀਗਾ, ਟੇਲਾਂ ਤੱਕ ਪਾਣੀ ਚਲਾ ਗਿਆ। ਮੈਂ ਹਲਕੇ ਲਈ ਅੱਜ ਮੁੱਖ ਮੰਤਰੀ ਸਾਹਿਬ ਤੋਂ ਪਹਿਲਾਂ ਵੀ ਔਰ ਹੁਣ ਵੀ ਜਦੋਂ ਸਮਾਂ ਲੱਗੇਗਾ, ਮੈਂ ਤਾਂ ਆਹ ਕਿਹਾ ਸੀ ਪਿਛਲੀ ਵਾਰੀ ਵੀ ਸੀਐਮ ਸਾਹਿਬ ਪਾਣੀ ਮੰਗਦਾ ਰੰਧਾਵਾ, ਕੁਛ ਨਹੀਂ ਚਾਹੀਦਾ। ਹਲਕੇ ਲਈ ਇੱਕ ਨਹਿਰ ਮੰਗਦਾ, ਪੀਣ ਲਈ ਪਾਣੀ ਮੰਗਦਾ, ਅਸੀਂ ਪੈਸਾ ਨਹੀਂ ਮੰਗਦੇ, ਕੁਛ ਨਹੀਂ ਚਾਹੀਦਾ। ਪੈਸਾ ਡੇਰਾਬੱਸੀ ਹਲਕੇ 'ਚ ਹੈ ਗੁਜ਼ਾਰੇ ਜੋਗਾ, ਪਰ ਸਾਡੇ ਕੋਲ ਪੀਣ ਜੋਗਾ ਪਾਣੀ ਲਿਆ। ਛੋਟੇ ਵੀਰ, ਸਾਡੇ ਕੈਂਸਰ ਫੈਲ ਗਿਆ। ਅੱਜ ਦੇਖੋ ਸਾਡਾ ਤੇਰਾਂ ਸੌ ਫੁੱਟ ਤੱਕ ਪਾਣੀ ਡੂੰਘਾ ਚਲਾ ਗਿਆ। ਬੜੀ ਚਿੰਤਾ ਦਾ ਵਿਸ਼ਾ। ਤੁਹਾਡੇ ਆ ਪੱਤਰਕਾਰ ਵੀਰ, ਭਾਵੇਂ ਤੁਹਾਡੇ ਚੈਨਲਸ ਨੇ, ਭਾਵੇਂ ਅਖਬਾਰਾਂ ਵਾਲੇ ਨੇ, ਅੱਸੀ ਪਰਸੈਂਟ ਲੋਕ ਮੇਰੇ ਹਲਕੇ ਜ਼ੀਰਕਪੁਰ ਡੇਰਾਬੱਸੀ 'ਚ ਰਹਿੰਦੇ ਨੇ ਔਰ ਇਹੀ ਕਹਿੰਦੇ ਨੇ ਸੜਕਾਂ ਹੈ ਨਹੀਂ, ਸੀਵਰੇਜ ਹੈ ਨਹੀਂ, ਪਾਣੀ ਹੈ ਨਹੀਂ। ਉਹਦੇ ਪਿੱਛੇ ਕਾਰਨ ਕੀ ਹੈ? ਪੁਰਾਣੀਆਂ ਸਰਕਾਰਾਂ ਦੀਆਂ ਨਲਾਇਕੀਆਂ। ਆ ਜਿਹੜੇ ਆ ਉਰੇ ਆ ਕੇ ਫੱਫੇ ਕੁੱਟਣੀਆਂ ਕਰਦੇ ਨੇ, ਵੱਡੇ ਵੱਡੇ ਪਿੱਟ ਸਿਆਪੇ ਕਰਦੇ ਨੇ, ਮੈਂ ਕਹਿੰਦਾ ਉਹਨਾਂ ਦੇ ਹਲਕੇ 'ਚ ਫਸਾਇਆ ਕਰੋ, ਫਿਰ ਉਹਨਾਂ ਨੂੰ ਪੁੱਛਿਆ ਕਰੋ ਵੀ ਤੁਸੀਂ ਸੱਠ ਸਾਲਾਂ 'ਚ ਸੱਤਰਾਂ 'ਚ ਕੀਤਾ ਕੀ ਹੈ। ਅੱਜ ਦੇਖੋ ਮਾਨ ਸਾਹਿਬ ਨੇ ਢਾਈ ਪੌਣੇ ਤਿੰਨ ਸੌ ਸਰਕਾਰ ਬਣੀ ਨੂੰ ਹੋਏ, ਪੰਜਾਹ ਹਜ਼ਾਰ ਦੇ ਕਰੀਬ ਨੌਕਰੀਆਂ, ਮੁਹੱਲਾ ਕਲੀਨਿਕ, ਹਸਪੀਟਲ ਅੱਛੇ ਕਰਦੇ, ਸਕੂਲ ਸੋਹਣੇ ਬਣਾਤੇ, ਸੜਕਾਂ ਸੋਹਣੇ। ਅੱਜ ਮੇਰੇ ਡੇਰਾਬੱਸੀ ਹਲਕੇ ਸੱਤ ਸੜਕਾਂ ਇਹੋ ਜਿਹੀਆਂ ਬਣੀਆਂ ਜਿਹੜੀਆਂ ਪਿਛਲੇ ਪਝੱਤਰ ਸਾਲਾਂ 'ਚ ਨਹੀਂ ਬਣੀਆਂ। ਉਹ ਕਿਹਦੀ ਦੇਣ ਹੈ? ਮੇਰੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਦੇਣ ਹੈ।
ਪਾਣੀਆਂ ਦੀ ਗੱਲ ਕਰਦੇ ਹੋ, ਆਪਾਂ ਥੋੜੀ ਬੋਲੀ ਤੇ ਗੱਲ ਲਿਆਨੇ, ਪੁਆਧ ਦੀ ਬੋਲੀ ਤਾਂ ਲੋਕੀ ਭੁੱਲ ਗਏ ਸੀ। ਤੁਸੀਂ ਕੁਝ ਸ਼ਬਦ ਯੂਜ਼ ਕੀਤੇ ਨੇ, ਬੋਤਾ ਹੋ ਗਿਆ, ਇਹ ਸ਼ਬਦਾਂ ਦਾ ਕਿਸੇ ਨੂੰ ਪਤਾ ਹੀ ਨਹੀਂ ਅੱਜ।
ਛੋਟੇ ਵੀਰ, ਮੈਂ ਬਚਪਨ ਦੇ ਵਿੱਚ ਜਦੋਂ ਮੇਰੇ ਦਾਦਾ ਜੀ ਜਿਉਂਦੇ ਸੀ, ਸਰਦਾਰ ਬਲਵੰਤ ਸਿੰਘ ਜੀ ਹਰੀ, ਮੈਂ ਬੋਤਾ ਹੱਕਿਆ ਔਰ ਮੈਂ ਹਲ ਹਲ ਆਪਣੇ ਬਲਦਾਂ ਦੇ ਪਿੱਛੇ ਹਲ ਦੇ ਨਾਲ ਪੋਰ ਬੰਨਿਆ ਹੁੰਦਾ ਸੀ, ਮੂੰਗਫਲੀ ਬੀਜੀ ਹੈ ਛੋਟੇ ਵੀਰ। ਔਰ ਇੱਕ ਦਿਨ ਬਲਦ ਨੂੰ ਪੱਥਾ ਲੱਗ ਗਿਆ, ਜਿਹੜਾ ਹਲ ਨਹੀਂ ਸੀ ਹੁੰਦਾ, ਬਲਦ ਦੇ ਇੱਥੇ ਗਿੱਟੇ ਤੇ ਪੱਥਾ ਲੱਗ ਗਿਆ। ਮੇਰੇ ਦਾਦਾ ਜੀ ਨੇ ਨਾ ਪੈਣੀਆਂ ਨਾਲ ਲੱਤਾਂ ਕੁੱਟੀਆਂ ਮੇਰੀ, ਪੁਰਾਣੀ ਸਮਝਦੇ ਹੋ, ਬਾਂਸ ਦੀ ਇਹ ਆਹ ਗੱਠਾਂ ਕੁੱਟੀਆਂ ਸੀ ਵੀ ਕਾਕਾ ਆ ਮਹੀਨੇ ਵਾਸਤੇ ਬਲਦ ਖੜ ਗਿਆ, ਹੁਣ ਕਿੱਥੋਂ ਬਲਦ ਲਿਆਵਾਂ। ਅਸੀਂ ਗਰੀਬੀ ਕੱਟੀ ਹੈ ਛੋਟੇ ਵੀਰ। ਸੱਚਮੁੱਚ ਹੁਣ ਜਦ ਹਲਕੇ ਦੀ ਡਿਵੈਲਪਮੈਂਟ ਦੇਖਦਾ ਬਹੁਤ ਆਨੰਦ ਆਉਂਦਾ। ਮੈਂ ਕਹਿੰਦਾ ਸੱਚੇ ਪਾਤਸ਼ਾਹ ਇਹੋ ਜਿਹੀ ਰਾਮਰਾਜ ਆਵੇ, ਇਹੋ ਜਿਹੇ ਮੁੱਖ ਮੰਤਰੀ ਨੂੰ ਵਾਰ-ਵਾਰ ਸਮਾਂ ਕੰਮ ਕਰਨ ਦਾ ਮੁੱਖ ਮੰਤਰੀ ਨੂੰ ਮੌਕਾ ਮਿਲੇ ਔਰ Punjab ਰੰਗਲਾ Punjab ਤਾਂ ਹੀ ਬਣੂਗਾ। ਦੂਜਾ ਤੁਹਾਡੇ ਚੈਨਲਾਂ ਦਾ ਧੰਨਵਾਦ ਕਰਦਾ ਕਿ ਤੁਸੀਂ ਮੇਰੇ ਹਲਕੇ ਦੀ ਨਹੀਂ Punjab ਦੀ ਆਵਾਜ਼ ਨੂੰ ਬੁਲੰਦ ਕਰਦੇ ਹੋ। ਅੱਜ ਜਿਹੜਾ ਪਾਣੀਆਂ ਦਾ ਮਸਲਾ, NOC ਦਾ ਮਸਲਾ ਜਾਂ ਟਰਾਂਸਪੋਰਟਰਾਂ ਦਾ ਮਸਲਾ ਜਿਹੜਾ ਕੱਲ੍ਹ ਚੱਕਿਆ ਗਿਆ, ਉਹ ਇਕੱਲਾ ਡੇਰਾਬੱਸੀ ਹਲਕੇ ਦਾ ਮਸਲਾ ਨਹੀਂ, ਉਹ ਆਲ ਓਵਰ Punjab ਦਾ ਮਸਲਾ, Punjab ਦੇ ਹਿੱਤਾਂ ਦਾ ਮਸਲਾ। ਤੁਸੀਂ ਨਹੀਂ ਚਾਹੁੰਦੇ ਕਿ ਸਾਡੇ ਬੱਚੇ ਅਮਰੀਕਾ ਕੈਨੇਡਾ ਨਾ ਜਾਣ। ਅਸੀਂ ਚਾਹਾਂਗੇ ਮੇਰੇ ਬੱਚੇ ਕੈਨੇਡਾ ਅਮਰੀਕਾ ਛੱਡ ਕੇ ਇੱਥੇ ਹੀ ਨੌਕਰੀਆਂ ਕਰਨ, ਇੱਥੇ ਹੀ ਟਰੱਕ ਚਲਾਉਣ, ਇੱਥੇ ਹੀ ਬੱਸਾਂ ਚਲਾਉਣ, ਇੱਥੇ ਹੀ ਥਰੀ ਵੀਲਰ ਚਲਾਉਣ, ਇੱਥੇ ਹੀ ਟੈਕਸੀਆਂ ਚਲਾਉਣ। ਬੜਾ ਦੁੱਖ ਲੱਗਦਾ ਜਦੋਂ ਏਅਰਪੋਰਟ ਜਾ ਕੇ ਦਿੱਲੀ ਦੇਖੀਏ, ਆਹ ਦੇਖੋ ਜੀ ਪੰਜ ਪੰਜ ਸੌ ਬੱਚਿਆਂ ਦਾ, ਨੌਜਵਾਨਾਂ ਦਾ ਲੋਟ ਖੜਾ ਹੁੰਦਾ ਕੈਨੇਡਾ ਅਮਰੀਕਾ ਜਾਣ ਲਈ, ਉਦੋਂ ਦਿਲ ਰੋਂਦਾ। ਹਾਂ, ਹੁਣ ਆਸ ਲੋਕਾਂ ਨੂੰ ਬੰਨੀ ਹੈ। ਆ ਮੁੱਖ ਮੰਤਰੀ ਸਾਹਿਬ ਦੇ ਅਨਾਉਂਸਮੈਂਟਾਂ ਤੋਂ ਬਾਅਦ ਕਈ ਬੱਚੇ ਬਾਹਰੋਂ ਆ ਕੇ ਨੌਕਰੀਆਂ ਲੈ ਗਏ। ਆਹ ਦੇਖੋ ਜੇ ਕੋਈ ਸ਼ਹੀਦ ਹੁੰਦਾ ਤੇ ਸਰਕਾਰ ਕਰੋੜ ਕਰੋੜ ਰੁਪਈਆ, ਉਹ ਕੋਈ ਆਸਾਨ ਨਹੀਂ ਕਰਦੀ। ਮਾਨ ਸਨਮਾਨ ਇਹ ਮਾਨ ਸਾਹਿਬ ਦੀ ਸਰਕਾਰ ਜਿਹੜਾ ਦਿੱਤਾ ਗਿਆ। ਔਰ ਮੈਂ ਦਿਲੀ ਤੌਰ ਤੇ ਅੱਜ ਮਾਨ ਸਾਹਿਬ ਦਾ ਇਸ ਗੱਲੋਂ ਵੀ ਧੰਨਵਾਦ ਕਰਾਂਗਾ, ਜਿਵੇਂ NOC ਦੀ ਗੱਲ ਚੱਲੀ ਹੈ, ਅੱਜ ਇਹ ਸੁਪਨਾ ਜਿਹੜਾ ਸੀ ਜੇ ਲੋਕਾਂ ਦਾ ਸਾਕਾਰ ਹੁੰਦਾ ਤਾਂ ਮੈਨੂੰ ਲੱਗਦਾ ਹੈ ਕਿ ਬਾਹਰ ਮੀਡੀਆ ਵਾਲਿਆਂ ਨੇ ਔਰ ਸਾਰੇ Punjab ਦੇ ਲੋਕਾਂ ਨੇ ਮਾਨ ਸਾਹਿਬ ਨੂੰ ਵਧਾਈਆਂ ਦੇਣੀਆਂ। ਮੈਨੂੰ ਸ਼ਾਇਦ ਮੌਕਾ ਨਾ ਮਿਲੇ। ਮੈਂ ਅੱਜ ਇਸ ਮੌਕੇ ਤੇ ਤੁਹਾਡੇ Punjab ਵਾਸੀਆਂ ਨੂੰ, ਡੇਰਾਬੱਸੀ ਹਲਕੇ ਦੇ ਨਿਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ, ਜਿਨ੍ਹਾਂ ਦੇ ਅੜੇ ਹੋਏ ਕੰਮ ਸੀਗੇ, ਐਨਓਸੀਜ਼ ਕਰਕੇ ਰੁਕੇ ਹੋਏ ਕੰਮ ਸੀ, ਰਜਿਸਟਰੀਆਂ ਨਹੀਂ ਸੀ ਹੁੰਦੀਆਂ। ਅੱਜ ਉਹ ਲੋਕ ਜਿਹੜੇ ਠੱਗੇ ਠੱਗੇ ਹੋਏ Punjab 'ਚ ਮਹਿਸੂਸ ਕਰਦੇ ਸੀ, ਇਹਨਾਂ ਸਰਕਾਰਾਂ ਦੀ ਦੇਣ ਕਰਕੇ ਅੱਜ ਉਹ ਲੋਕ ਠੱਗੇ ਠੱਗੇ ਮਹਿਸੂਸ, ਅੱਜ ਬਹੁਤ ਵੱਡਾ ਤੋਹਫਾ ਮਾਨ ਸਾਹਿਬ ਦੀ ਸਰਕਾਰ ਨੇ ਔਰ ਭਗਵੰਤ ਮਾਨ ਨੇ Punjab ਨੂੰ ਦੇਣਾ।
ਇੱਕ ਇਸ਼ੂ ਤੁਸੀਂ ਹੋਰ ਚੱਕ ਰਹੇ ਸੀਗੇ, ਬਹੁਤਿਆਂ ਨੂੰ ਪਤਾ ਨਹੀਂ, ਬਿਜਲੀ ਦੇ ਖੰਭੇ ਵਾਲਾ ਸੀਗਾ, ਉਹ ਕੀ ਮਸਲਾ ਸੀ?
ਦੇਖੋ ਜੀ, ਬਿਜਲੀ ਦਾ ਖੰਭਾ ਕਹਿਣ ਨੂੰ ਖੰਭਾ, ਪਰ ਜਦੋਂ ਤਾਰਾਂ ਪੈ ਜਾਣ ਤਾਂ ਕਰੰਟ ਚਾਰ ਸੌ ਚਾਲੀ ਹੁੰਦਾ ਉਹਦੇ 'ਚ। ਮੈਂ ਕਹਿੰਦਾ ਖੰਭੇ ਨੂੰ ਖੰਭਾ ਨਾ ਰਹਿਣ ਦਿੱਤਾ ਜਾਵੇ, ਉਸ ਖੰਭੇ ਤੋਂ ਕਿਹਦੀ ਜ਼ਰੂਰਤ ਪੂਰੀ ਕੀਤੀ ਜਾਵੇ। ਕਿਸੇ ਨੀਡੀ ਪਰਸਨ ਨੂੰ ਫ੍ਰੀ ਖੰਭਾ ਲਾ ਦਿਓ ਯਾਰ। ਦੇਖੋ, ਮੇਰੇ ਹਲਕੇ ਦੇ ਵਿੱਚ ਜੇ ਤੁਸੀਂ ਖੰਭੇ ਗਿਣ ਲਓ, ਮੇਰਾ ਖਿਆਲ ਹੈ ਬਹੁਤਾ ਨਹੀਂ ਤਾਂ ਪੰਜ ਸੱਤ ਦਸ ਹਜ਼ਾਰ ਤਾਂ ਖੰਭਾ ਫਾਲਤੂ ਹੀ ਗੱਡਿਆ ਪਿਆ, ਕਿਉਂਕਿ ਲੁਧਿਆਣੇ ਤੋਂ ਬਾਅਦ ਸੈਕਿੰਡ ਨੰਬਰ ਤੇ ਆਉਂਦਾ ਡੇਰਾ ਬੱਸੀ ਇੰਡਸਟਰੀ ਹੱਬ। ਉਹੀ ਪੋਲ ਲੋਕਾਂ ਨੂੰ ਲਾ ਦਿੱਤੇ ਜਾਣ, Punjab ਦਾ ਕਿੰਨਾ ਖਰਚਾ ਜਿਹੜਾ ਪੋਲਾਂ ਤੇ ਬਿਜਲੀ ਦੇ ਖੰਭਿਆਂ ਤੋਂ ਹੁੰਦਾ, ਉਹ ਤੋਂ ਬਚਾਅ ਹੋ ਸਕਦਾ।
ਸੋ ਲਾਸਟ ਤੇ ਜਾਂਦੇ ਜਾਂਦੇ ਇਸ ਗੱਲ ਤੇ ਕੋਈ ਬੂਰ ਪੈਂਦਾ ਨਜ਼ਰ ਆ ਰਿਹਾ ਜਿਹੜਾ ਖੰਭੇ ਵਾਲੀ ਗੱਲ ਚੱਕੀ ਸੀ?
ਦੇਖੋ, ਮੇਰਾ ਖਿਆਲ ਹੈ ਮੰਤਰੀ ਸਾਹਿਬ ਬਹੁਤ ਸਿਆਣੇ ਨੇ, ਈਟੀਓ ਸਾਹਿਬ ਬੜੇ ਸੂਝਵਾਨ ਨੇ ਔਰ Punjab ਦੇ ਅੱਛੇ ਮੰਤਰੀਆਂ ਚੋਂ ਈਟੀਓ ਸਾਹਿਬ ਦੀ ਗਿਣਤੀ ਹੁੰਦੀ ਹੈ। ਮੈਨੂੰ ਉਮੀਦ ਹੈ ਵੀ ਜਿਹੜੀ ਵਿਧਾਨ ਸਭਾ 'ਚ ਮੈਂ ਗੱਲ ਕਰਕੇ ਆਇਆ ਕਿ ਮੰਤਰੀ ਸਾਹਿਬ ਮੇਰਾ ਖਿਆਲ ਹੈ ਕੱਲ੍ਹ ਪਰਸੋਂ ਖੰਭੇ ਪਟਵਾਉਣੇ ਸ਼ੁਰੂ ਕਰ ਦੇਣਗੇ ਮਹਿਕਮੇ ਤੋਂ। ਜੇ ਮੰਤਰੀ ਜੀ ਇਹ ਕੰਮ ਕਰ ਲੈਂਦੇ ਨੇ, ਜਿਵੇਂ ਮਾਨ ਸਾਹਿਬ ਨੇ ਇਤਿਹਾਸਕ ਇਤਿਹਾਸਕ ਫੈਸਲਾ 'ਚ ਲੈਣਾ, ਤਾਂ ਮੈਂ ਮੰਤਰੀ ਜੀ ਦਾ ਮੂੰਹ ਮਿੱਠਾ ਕਰਾ ਕੇ ਆਉਂਗਾ ਔਰ ਪਿੰਡੋਂ ਆਪਣੀ ਬਰਫੀ ਬਣਵਾ ਕੇ ਮੰਤਰੀ ਦੇ ਮੂੰਹ 'ਚ ਖਵਾ ਕੇ ਆਉਂਗਾ। Thank you.
N O C ਨੂੰ ਲੈ ਕੇ Punjab ਸਰਕਾਰ ਵੱਲੋਂ ਜੋ ਫੈਸਲਾ ਲਿਆ ਗਿਆ, ਉਹ ਆਮ ਲੋਕਾਂ ਦੇ ਹਿੱਤ ਵਿੱਚ ਹੋਏਗਾ ਤੇ ਦੇਖਣਾ ਹੋਏਗਾ ਆਮ ਲੋਕ ਇਸ ਬਾਬਤ ਕੀ ਸੋਚਦੇ ਨੇ। ਚੰਡੀਗੜ੍ਹ ਤੋਂ ਕੈਮਰਾ ਪਰਸਨ ਲਲਤਾ ਦੇ ਨਾਲ ਰਵੀ ਜੱਕੂ।